ਹੁਣ ਹੋ ਗਿਆ ਨਾ ਕੰਮ ਸ਼ੁਰੂ। ਅਗਲਿਆਂ ਨੇ AI ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਵੀਡੀਓ ਬਣਾ ਕੇ ਮਾਰਕੀਟ ਦੇ ਵਿੱਚ ਉਤਾਰੀ ਹੈ। ਦੇਖ ਹੀ ਲਈ ਹੋਣੀ ਆ ਤੁਸੀਂ, ਜਿਸ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਸ਼ਿਵ ਜੀ ਨੂੰ ਮੱਥਾ ਟੇਕਦੇ ਪਏ ਨੇ। ਤੇ ਸਾਨੂੰ ਕਿਹਾ ਜਾਂਦਾ ਅਸੀਂ ਕਿੰਤੂ ਪਰੰਤੂ ਕਰਦੇ ਹਾਂ। ਕਿੰਨੇ ਸਾਲਾਂ ਤੋਂ ਇਹ ਕਹਿ ਰਹੇ ਹਾਂ ਕਿ ਸਿੱਖ ਸ਼ਬਦ ਦਾ ਪੁਜਾਰੀ ਹੈ, ਅਸੀਂ ਸ਼ਬਦ ਨੂੰ ਮੰਨ ਕੇ ਚੱਲਣਾ, ਅਸੀਂ ਕਹੇ ਹੋਏ ਗੁਰੂ ਸਾਹਿਬ ਜੀ ਦੇ ਬੋਲਾਂ ਨੂੰ ਮੰਨ ਕੇ ਚੱਲਣਾ, ਪਰ ਅਸੀਂ ਫੋਟੋਆਂ ਲਿਆ ਕੇ ਕੰਧਾਂ ਤੇ ਟੰਗੀਆਂ ਹੋਈਆਂ ਨੇ, ਹਜੇ ਵੀ ਥੋੜਾ ਮੰਨਣਾ ਅਸੀਂ। ਅਗਲਿਆਂ ਨੇ ਉੱਥੋਂ ਤਸਵੀਰ ਲੈ ਕੇ ਅੱਜ ਸ਼ਿਵ ਜੀ ਦੇ ਸਾਹਮਣੇ ਲਿਆ ਕੇ ਖੜਾ ਕਰਤਾ, ਗੁਰੂ ਨਾਨਕ ਪਾਤਸ਼ਾਹ ਸ਼ਿਵ ਜੀ ਨੂੰ ਮੱਥਾ ਟੇਕਦੇ ਪਏ ਨੇ। ਇਹ ਸਾਡਾ ਸਿਧਾਂਤ ਹੈ। ਸਤਿਗੁਰ ਬਚਨ, ਕਿੰਨੀ ਵਾਰ ਕਹੀ ਹੈ ਇਹ ਗੱਲ, ਸਤਿਗੁਰ ਬਚਨ, ਬਚਨ ਹੈ ਸਤਿਗੁਰ। ਮੇਰਾ ਗੁਰੂ ਸ਼ਬਦ ਦੇ ਵਿੱਚ ਰਹਿੰਦਾ, ਆਪਣੇ ਬਚਨਾਂ ਦੇ ਵਿੱਚ ਰਹਿੰਦਾ। ਜਪ ਬਾਣੀ ਦੇ ਵਿੱਚੋਂ ਜੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਨਹੀਂ ਦੇਖਿਆ ਨਾ, ਤਾਂ ਸਮਝ ਲਓ ਕੰਧ ਦੇ ਉੱਪਰ ਲੱਗੀ ਹੋਈ ਤਸਵੀਰ ਦੇ ਵਿੱਚੋਂ ਵੀ ਨਹੀਂ ਮਿਲਣਾ। ਅਸੀਂ ਲੱਭਣਾ ਕਿੱਥੋਂ ਸੀ? ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਸਾਡਾ ਸਿਧਾਂਤ ਸੀ, ਗੁਰੂ ਦੇ ਬੋਲ ਸਾਡੇ ਸਿਧਾਂਤ ਸੀ। ਪਰ ਅੱਜ ਅਗਲਿਆਂ ਨੇ ਸਾਨੂੰ ਚਿੜਾਇਆ ਤੇ ਅਸੀਂ ਹੁਣ ਕੀ ਕਰਾਂਗੇ, ਕਿੱਥੇ ਜਾਵਾਂਗੇ ਹੁਣ ਦੱਸੋ ਅਸੀਂ? ਕੋਈ ਨਹੀਂ ਬੋਲਿਆ, ਸਾਰੇ ਚੁੱਪ ਕਰਕੇ ਬੈਠੇ ਨੇ। ਤੇ ਸਾਨੂੰ ਕਿਹਾ ਜਾਂਦਾ ਵੀ ਅਸੀਂ ਕਿੰਤੂ ਪਰੰਤੂ ਕਰਦੇ ਹਾਂ, ਅਸੀਂ ਨਿੰਦਿਆ ਕਰਦੇ। ਇਹ ਕਿਹੜੀ ਨਿੰਦਿਆ ਜੀ, ਦੱਸਿਓ ਤਾਂ? ਗੁਰਬਾਣੀ ਦਾ ਸਿਧਾਂਤ ਅਸੀਂ ਦੱਸਦੇ ਹਾਂ, ਗੁਰੂ ਦੀ ਕਹੀ ਹੋਈ ਗੱਲ ਦੱਸਦੇ ਹਾਂ, ਉਪਦੇਸ਼ ਦੱਸਦੇ ਹਾਂ ਵੀ ਗੁਰੂ ਇਦਾਂ ਕਹਿੰਦਾ ਤੇ ਤੁਸੀਂ ਇਦਾਂ ਕਰ ਰਹੇ ਹੋ। ਅਸੀਂ ਮੂਰਤੀਆਂ ਦੇ ਪੁਜਾਰੀ ਨਹੀਂ, ਅਸੀਂ ਫੋਟੋਆਂ ਨੂੰ ਨਹੀਂ ਮੰਨਦੇ। ਜੇ ਫੋਟੋਆਂ ਨੂੰ ਮੰਨਦੇ ਆ ਤਾਂ ਦੇਖ ਲਓ ਹੁਣ ਲਿਆ ਕੇ ਅੱਜ ਕਿੱਥੇ ਖੜਾ ਕਰ।